ਵੇ ਪਾਣੀ ਪਾਣੀ ਹੋ ਗਈ ਮਿੱਤਰਾ, ਮੇਰਾ ਨਰਮ ਕਾਲਜਾ ਡੋਲੇ, ਹਾਏ ਵੇ ਮੇਰਾ ਨਰਮ ਕਾਲਜਾ ਡੋਲੇ।
ਡੈਡੀਆ, ਬੱਤੀ ਆ ਗਈ ਓ।
ਉਹ ਤੈਨੂੰ ਕਿੰਨੀ ਵਾਰੀ ਸਮਝਾਇਆ ਵਾ, ਬੱਤੀ ਨਹੀਂ ਹੁੰਦਾ, ਲਾਈਟ ਹੁੰਦਾ ਵਾ। ਇੱਥੇ ਬੱਤੀ ਨੇ ਵੇਖ ਲਾ ਮਾਨ ਸਾਹਿਬ ਨੂੰ ਕਿੰਨੀਆਂ ਭਾਜੜਾਂ ਪਾਈਆਂ ਸੀ। ਕੀਤੀ ਕਰਾਈ ਸਾਰੀ ਖੂਹ ਚ ਪੈ ਗਈ।
ਕਾਹਦੀ ਪੈ ਗਈ ਮਾਨ ਸਾਹਿਬ ਦੀ ਕੀਤੀ ਕਰਾਈ ਖੂਹ ਚ?
ਓਏ ਇਹ ਵੀ ਤੈਨੂੰ ਦੱਸਾਂਗੇ, ਜਾ ਤੂੰ ਮੋਟਰ ਛੱਡ।
ਪਾਣੀ ਤੇ ਭਰਿਆ ਵਾ।
ਓਏ ਇਹਨੂੰ 2 ਘੰਟੇ ਹੋ ਗਏ ਆ, ਪਾਣੀ ਤਾਜ਼ਾ ਭਰਨਾ ਵਾ, ਜਾ ਛੱਡ।
ਜੇ ਏਦਾਂ ਪਾਣੀ ਡੋਲਦੇ ਰਹੇ ਨਾ, ਪਾਣੀ ਮੁੱਕ ਜਾਣਾ ਈ।
ਇਹ ਸ਼ਰੀਕਾਂ ਦੀ ਟੂਟੀ ਥੋੜਾ ਵਾ ਜਿਹੜੀ 2 ਘੰਟੇ ਆਉਣੀ ਤਾਂ ਬੰਦ ਹੋ ਜਾਣੀ ਆ। ਮੱਛੀ ਮੋਟਰ ਆ, 50,000 ਲਾਇਆ, ਵੇਖੀਂ ਪਾਣੀ ਖਿੱਚ ਖਿੱਚ ਲਿਆਉਂਦੀ। ਜਾ ਛੱਡ ਤੂੰ ਮੋਟਰ। ਮੇਰਾ ਨਰਮ ਕਾਲਜਾ ਡੋਲੇ।
ਪਾਣੀ ਦੀਆਂ ਛੱਲਾਂ ਹੋਵਣ। ਉਹ ਹਾਂ, ਆਈ ਟੂਟੀ?
ਡੈਡੀਆ, ਟੂਟੀ ਤੇ ਆਈ ਨਹੀਂ ਓ, ਆ ਮਿਹਣੇ ਜ਼ਰੂਰ ਆਉਣ ਡੇ ਸ਼ਰੀਕਾਂ ਵੱਲੋਂ।
ਕੌਣ ਮਾਰਦਾ ਮਿਹਣੇ?
ਆਹੀ ਆ ਕਿ ਆਪਣੇ ਵੱਲੋਂ ਪਹਿਲਾਂ ਪਾਣੀ ਭਰ ਭਰ ਖੜਦੇ ਰਹੇ ਆ ਤੇ ਹੁਣ ਮਾਰਦੇ ਆ ਗੱਲਾਂ।
ਓ ਏਦਾਂ ਕਰਦੇ ਹੁੰਦੇ ਆ ਜਦੋਂ ਮਤਲਬ ਨਿਕਲ ਜੇ।
ਆ ਡੈਡੀਆ, ਤੈਨੂੰ ਵੀ ਕਿਹਾ ਬੋਰ ਕਰਾ ਲਈਏ, ਆਪਣੀ ਚੰਗੀ ਭਲੀ ਲੱਤ ਉੱਤੇ ਸੀ। ਆ ਕਿੰਨਾ ਕੁ ਚਿਰ ਟੂਟੀ ਉਡੀਕਦੇ ਰਵਾਂਗੇ?
ਹੈ ਖੋਤਾ ਹੈ ਸਦਾਈ, ਆ ਮੁਫਤ ਦੀ ਟੂਟੀ ਆਉਂਦੀ ਆ, ਨਾ ਕੋਈ ਪੈਸਾ ਨਾ ਕੋਈ ਧੇਲਾ, ਚਲਾਉਂਦੇ ਆ ਕੋਈ ਨਹੀਂ ਮੋਟਰਾਂ ਉਹਨਾਂ ਨੂੰ। ਜ਼ਬਾਨ ਤੇ ਉਦੋਂ ਬਾਹਰ ਆਉਣੀ ਜਦੋਂ ਐਡਾ ਬਿੱਲ ਆਇਆ। ਚੱਲ ਪਾਣੀ ਡੋਲ੍ਹ।
ਡੈਡੀਆ, ਪਾਣੀ ਤੇ ਸਾਫ਼ ਹੀ ਆ।
ਉਹ ਬਿਆ ਹੋ ਗਿਆ ਵਾ, ਨਵਾਂ ਭਰਨਾ, ਟੂਟੀ ਆਉਣ ਵਾਲੀ ਆ, ਛੇਤੀ ਕਰ।
ਡੈਡੀਆ, ਰੋੜ੍ਹ ਤੇ ਦਿੰਨਾ ਵਾਂ, ਆ ਗਲੀ 'ਚ ਛੱਪੜ ਲੱਗਦਾ ਜਾਂਦਾ ਈ ਓ।
ਛੱਪੜ ਲੱਗਦਾ ਜਾਂਦਾ ਤੇ ਅਸੀਂ ਕੀ ਕਰੀਏ? ਸਾਡਾ ਕੀ ਕਸੂਰ ਆ? ਆ ਪੰਚਾਇਤ ਹੀ ਮਰੀ ਆ। ਆ ਡੋਲ੍ਹ ਪਾਣੀ, ਕਰਦੇ ਆ ਸਰਪੰਚ ਨਾਲ ਵੀ ਗੱਲ।
ਓਏ ਸੂਬਿਆ, ਮੈਨੂੰ ਤਾਂ ਤੇਰੀ ਸਮਝ ਨਹੀਂ ਆਈ ਕਿ ਤੂੰ ਕਿਹੜੇ ਸੂਬੇ 'ਚ ਡਿਊਟੀ ਕਰਦਾ ਰਿਹਾ। ਓ ਤੈਨੂੰ ਤਾਂ ਟੈਂਕੀ ਛੱਡਣ ਦੀ ਜਾਚ ਨਹੀਂ ਆਈ। ਓਏ ਸਰਪੰਚ ਬਣਨ ਤੋਂ ਪਹਿਲਾਂ ਮੈਂ ਪਿੰਡ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਪਿੰਡ ਵਿੱਚ 24 ਘੰਟੇ ਟੂਟੀ ਆਇਆ ਕਰੂਗੀ, ਤੇ ਤੂੰ 2 ਘੰਟੇ ਛੱਡਦਾ।
ਸਰਪੰਚ ਸਾਹਿਬ, ਸ਼ੁਕਰ ਕਰੋ ਮੈਂ 2 ਘੰਟੇ ਛੱਡਦਾ ਵਾਂ, 24 ਘੰਟੇ ਛੱਡਾਂ ਤੇ ਪਿੰਡ ਹਰੀਕੇ ਪੱਤਣ ਚੋਂ ਲੱਭਣਾ ਵਾ? ਉਹ ਨਾਲੇ ਇੱਥੇ ਗੱਲ ਤੇ ਕੋਈ ਸੁਣਦਾ ਨਹੀਂ ਆ, ਪਿੰਡ ਦੇ ਲੋਕ 24 ਘੰਟੇ ਟੂਟੀਆਂ ਖੋਲ੍ਹ ਛੱਡਦੇ ਆ।
ਸਰਪੰਚ ਸਾਹਿਬ।
ਓਏ ਆ ਘੁੱਗਿਆ, ਲੱਗਿਆ, ਤੂੰ ਬੜੇ ਪਹੁੰਚੇ ਚਾੜ੍ਹੀ ਫਿਰਦਾ ਏਂ।
ਓ ਸਰਪੰਚਾ, ਤੇਰੇ ਰਾਜ ਚ ਪਹੁੰਚੇ ਚਾੜ੍ਹਨੇ ਆ, ਮੁੱਛਾਂ ਚਾੜ੍ਹਨ ਜੋਗੇ ਤੇ ਰਹੇ ਨਹੀਂ। ਬਾਹਰ ਵੇਖ ਕਿੱਦਾਂ ਪਾਣੀ ਖਲੋਤਾ ਵਾ।
ਓਏ ਆ ਜਾ, ਬਹਿ ਜਾ। ਓ ਘੁੱਗਿਆ, ਮੈਂ ਤੈਨੂੰ ਕੀ ਦੱਸਾਂ, ਮੈਂ ਤੇ ਆਪ ਬੜਾ ਪਛਤਾਉਣ ਡਿਆ ਸਰਪੰਚ ਬਣ ਕੇ। ਓ ਚੰਗਾ ਭਲਾ ਦੂਜੀ ਪਾਰਟੀ ਸੇਵਾ ਪਾਣੀ ਦਿੰਦੀ ਸੀ, ਪੈਸੇ ਲੈਂਦਾ ਤੇ ਬਹਿ ਜਾਂਦਾ। ਆਹ ਤੇ ਜਾਬੀ ਗਲ ਪਾ ਲਿਆ ਸਰਪੰਚ ਬਣ ਕੇ।
ਓ ਕੋਈ ਨਹੀਂ, ਹੁਣ ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ ਵਾ। ਨਾਲੇ ਸਰਪੰਚ ਕਹਾਉਣਾ ਹੀ ਸੌਖਾ ਵਾ? ਉਹ ਮਣ ਮਣ ਦੀ ਤੇ ਲੋਕ ਗਾਲ ਹੀ ਕੱਢਦੇ ਆ ਸਰਪੰਚ ਨੂੰ।
ਬੱਲੇ ਓ ਤੇਰੇ, ਮੈਨੂੰ ਕਿਤੇ ਕੱਲੇ ਨੂੰ ਕੱਢਦੇ ਆ? ਓਏ ਕੋਈ 10-10, 20-20 ਕਿਲੋ ਤੁਹਾਨੂੰ ਵੀ ਤੇ ਨਾਲ ਜਾਂਦੀ ਹੋਊ ਮੈਂਬਰਾਂ ਨੂੰ।
ਓਏ ਇਸੇ ਕਰਕੇ ਤੇ ਤੇਰੇ ਕੋਲ ਆਏ ਆ ਵੀ ਕੋਈ ਹੱਲ ਕਰੀਏ, ਪਿੰਡ ਤੇ ਡੁੱਬਦਾ ਜਾਣ ਡਿਆ ਵਾ।
ਸਰਪੰਚ ਸਾਹਿਬ, ਮੇਰੀ ਮੰਨੋ, ਪਿੰਡ 'ਚ ਰੈਲੀ ਕਰਾਓ ਕੋਈ।
ਓ ਵੈਸੇ ਘੁੱਗਿਆ, ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਆਪਣੀ ਗੱਲ ਨਹੀਂ ਮੰਨਦੇ?
ਓ ਸਰਪੰਚ ਸਾਹਿਬ, ਮੰਨਦਾ ਏ ਤੁਹਾਡੀ ਕੋਈ ਵੀ ਨਹੀਂ ਆ, ਪਰ ਬੰਦੇ ਪੁਰਾਣੇ ਹੀ ਆ।
ਓਏ ਇਹਨਾਂ ਤੇ ਲਿਆ ਹੀ ਮਾਰਿਆ।
ਮੈਨੂੰ ਲੱਗਦਾ ਹੁਣ ਕਾਨੂੰਨ ਦਾ ਸਹਾਰਾ ਲੈਣਾ ਹੀ ਪੈਣਾ ਏ।
ਹਾਏ, ਤੇ ਪੰਚਾਇਤ ਹੁਣ ਥਾਣਿਆਂ 'ਚ ਜਾਊਗੀ?
ਓ ਥਾਣਿਆਂ 'ਚ ਕਿਉਂ ਜਾਊਗੀ? ਓਏ ਆਪਣੇ ਪਿੰਡ ਵਾਲਾ ਸੇਵਾ ਸੋਹਣੀ ਗਾ, ਉਹਦੇ ਲਈ ਚੱਲੀਏ, ਉਹੋ ਹੀ ਕੱਢੂ ਕੋਈ ਮਸਲੇ ਦਾ ਹੱਲ।
ਚਲੋ ਫਿਰ।
ਓਏ ਚੱਲ ਫਿਰ ਸੂਬਿਆ, ਤੂੰ ਤੇ ਚੱਲ ਕੇ ਕਰ ਹਾਂ ਸੂਬੇ ਦੀ ਸੇਵਾ, ਅਸੀਂ ਮਿਲ ਕੇ ਆਉਣੇ ਆ ਸੇਵਾ ਸੋਹ ਨੂੰ।
ਠੀਕ ਹੈ ਸਰਪੰਚ ਸਾਹਿਬ।
ਹੋ ਜਾਣੇ ਜੱਗ ਹੁੰਦੀ ਐ ਅੱਗ, ਹੋ ਪੁਲਿਸ ਪੰਜਾਬ ਦੀ।
ਓ ਸੇਵਾ ਸਿਆਂ।
ਓ ਆਇਓ, ਲੰਘੋ ਲੰਘੋ ਸਰਪੰਚ ਸਾਹਿਬ, ਕਿੱਧਰ ਆਉਣੇ ਹੋਏ?
ਓਏ ਆਉਣਾ ਆਉਣਾ ਕਿੱਧਰ ਆ ਸੇਵਾ ਸਿਆਂ, ਤੇਰੇ ਲਈ ਆਏ ਆਂ।
ਓਏ ਆਇਓ, ਬਹਿ ਜਾਓ, ਦੱਸੋ ਕੀ ਗੱਲ ਹੋਈ ਐ?
ਓਏ ਗੱਲ ਕੀ ਹੋਣੀ ਆ, ਅਸੀਂ ਤੇ ਪੰਚਾਇਤ ਬਣਾ ਕੇ ਫਸ ਗਏ ਆਂ, ਇੱਥੇ ਤੇ ਕੋਈ ਗੱਲ ਹੀ ਨਹੀਂ ਮੰਨਦਾ।
ਓ ਖੁੱਲ੍ਹ ਕੇ ਦੱਸੋ, ਗੱਲ ਹੋਈ ਕੀ ਆ?
ਓਏ ਅਸੀਂ ਤੇ ਪੰਚਾਇਤ ਬਣਾਈ ਸੀ ਕਿ ਪਿੰਡ ਦਾ ਭਲਾ ਕਰਾਂਗੇ, ਪਰ ਪਿੰਡ ਵਾਲੇ ਵੀ ਤੇ ਸਾਡਾ ਸਾਥ ਦੇਣ, ਇੱਥੇ ਤੇ ਕੋਈ ਗੱਲ ਹੀ ਨਹੀਂ ਸੁਣਦਾ।
ਉਹ ਕੋਈ ਨਹੀਂ, ਹੁਣ ਸੁਣਨਗੇ, ਆ ਗਏ ਆ ਨਾ ਅਫਸਰਾਂ ਕੋਲ।
ਓਏ ਅਫਸਰਾਂ ਕੋਲ ਤੇ ਆ ਗਏ ਜੇ, ਪਰ ਗੱਲ ਦਾ ਵੀ ਤਾਂ ਪਤਾ ਲੱਗੇ ਨਾ, ਗੱਲ ਹੋਈ ਕੀ ਆ।
ਉਹ ਜਨਾਬ, ਹੋਣਾ ਕੀ ਆ, ਆ ਬਾਊ ਚਿੱਟਾ, ਸੇਵਕ ਗਿੱਟਾ ਤੇ ਆ ਧੱਤਾ ਜਿਹਾ, ਇਹਨਾਂ ਨੇ ਤੇ ਬਹੁਤਾ ਹੀ ਗੰਦ ਪਾਇਆ ਵਾ। ਇਹਨਾਂ ਕਰਕੇ ਦੂਜੇ ਲੋਕ ਵੀ ਜਦੋ ਜਦੀ ਪਾਣੀ ਡੋਲ੍ਹਣ ਡਏ ਆ।
ਓਏ ਇਹਨਾਂ ਨੂੰ ਤੇ ਆਪਾਂ ਪਹਿਲਾਂ ਵੀ ਸਮਝਾਇਆ ਸੀ, ਮੰਨਦੇ ਨਹੀਂ ਆਏ।
ਓਏ ਇਹ ਨਹੀਂ ਮੰਨਦੇ ਮੁੰਦੇ, ਇਹਨਾਂ ਨੂੰ ਲਿਆਓ ਹੈ ਕਰਾਂ ਚਿਰਾਗਾਂ ਮੂਹਰੇ।
ਓ ਚਿਰਾਗਾਂ ਮੂਹਰੇ ਇਹਨਾਂ ਨੂੰ ਮੈਂ ਕੀ ਲੈ ਆਵਾਂ? ਓ ਮੇਰੀ ਡਿਊਟੀ ਨਹੀਂ ਇੱਥੇ। ਜੇ ਕਿਤੇ ਮੇਰੀ ਡਿਊਟੀ ਇੱਥੇ ਹੁੰਦੀ ਨਾ, ਇਹਨਾਂ ਨੂੰ ਮੈਂ ਰੋਜ਼ ਥਾਣੇ ਸੱਦ ਸੱਦ ਕੇ ਚੌਂਕੀਆਂ ਭਰਾਇਆ ਕਰਨੀਆਂ।
ਓਏ ਪਿੰਡ ਦੇ ਹੋਣ ਦੇ ਨਾਤੇ ਕੁਛ ਕਰ ਲਓ।
ਲਓ ਫਿਰ, ਜੇ ਇਹਨਾਂ ਨੂੰ ਨੱਥ ਪਾਉਣੀ ਆ ਨਾ, ਇਹਨਾਂ ਵਾਸਤੇ ਬੰਦਾ ਸਿਆਣਾ ਤੇ ਸਕੀਮੀ ਚਾਹੀਦਾ।
ਤੇ ਲੱਭੋ ਜਨਾਬ, ਤੁਸੀਂ ਲੱਭਣਾ।
ਬੰਦਾ ਫਿਰ ਹੈਗਾ।
ਉਹ ਕਿਹੜਾ?
ਫੱਕਰ ਘੜੁੱਕੇ ਵਾਲਾ।
ਹੈਂ? ਓਏ ਉਹ ਵੀ ਸਿਆਣਾ ਏ?
ਉਹ ਬੰਦਾ ਪੁਰਾਣਾ ਵਾ, ਕਿਸੇ ਵੇਲੇ ਗੱਲ ਸਿਆਣੀ ਕਰ ਦਿੰਦਾ ਹੁੰਦਾ ਵਾ।
ਜਨਾਬ, ਜੇ ਤੁਸੀਂ ਕਹਿੰਦੇ ਤੇ ਫਿਰ ਕਰ ਦਿੰਦਾ ਹੋਣਾ।
ਤੇ ਆਓ ਫਿਰ ਉਹਦੇ ਵੱਲ ਚੱਲਦੇ ਆਂ, ਉਠੋ।
ਕੋਈ ਆਖਦਾ ਭੂਰਾ ਚਿੱਟਾ, ਕੋਈ ਆਖੇ ਮੈਨੂੰ ਕਾਲਾ, ਕਾਲਾ, ਕਾਲਾ। ਮੈਂ ਹੂੰ ਫੱਕਰ ਘੁੜਕੇ ਵਾਲਾ, ਮੈਂ ਹੂੰ ਫੱਕਰ ਘੁੜਕੇ ਵਾਲਾ।
ਉਸਤਾਦ ਜੀ, ਘੁੜਕੇ ਤੋਂ ਉਤਰੋ ਤੇ ਪੱਤਾ ਸੁੱਟੋ, ਤੁਸੀਂ ਘੁੜਕੇ ਤੇ ਚੜ੍ਹ ਕੇ ਬਹਿ ਗਏ ਜੇ।
ਤੇ ਕੋਈ ਨਹੀਂ, ਪੱਤਾ ਸੁੱਟ ਦਿੰਨੇ ਆਂ।
ਰੰਗ ਕੀ ਆ, ਪਾਨ ਕਿ ਇੱਟ?
ਓਏ ਪਾਨ ਹੋਵੇ ਜਾਂ ਇੱਟ, ਤੂੰ ਪੱਤਾ ਸਿੱਟ।
ਮੁਝੇ ਦੁਸ਼ਮਣ ਕਿਆ ਮਾਰੇਗਾ, ਮੇਰਾ ਦੋਸਤ ਟੈਂਪੂ।
ਓ ਟੈਂਪੂ?
ਓ ਪਾਪਾ, ਟੈਂਪੂ ਨਹੀਂ, ਟੈਂਪੂ ਵਾਲਾ। ਓਏ ਆ ਚੁੱਕ ਚੁਕਾਵਾਂ ਤੇ ਬਣ ਗਿਆ ਵਾਂ ਭਾਬੀ।
ਕੀ ਕਰੀਏ ਫਿਰ ਜੇ ਬਣ ਗਿਆ ਤੇ?
ਓਏ ਉਧਰ ਬੰਦਿਆਂ ਵਾਂਗੂ 20 ਡੰਡ ਤੇ 20 ਬੈਠਕਾਂ ਲਾ।
ਮੇਰੇ ਤੋਂ ਨਹੀਂ ਵੱਜਦੇ ਡੰਡ ਡੁੰਡ, ਮੈਂ ਨੱਕ ਫੜ ਕੇ ਕਹਿ ਦਿੰਨਾ ਨੱਥੂ ਦੀ ਭਾਬੀ।
ਓ ਤੈਨੂੰ ਬੜਾ ਚਾਅ ਆ ਭਾਬੀ ਬਣਨ ਦਾ।
ਓਏ ਉਧਰ ਨੈਟ ਤੇ ਵੇਖ ਲਾ, ਅਗਲੇ ਭਾਬੀਆਂ ਦੇ ਦੁਆਲੇ ਹੋਏ ਈ।
ਚੰਗੀ ਭਲੀ ਲੁੱਡੋ ਖੇਡਣ ਡਿਆ ਫੋਨ ਤੇ, ਲਿਆ ਕੇ ਬਹਾ ਤਾ ਤਾਸ਼ ਤੇ।
ਫੋਨਾਂ ਨੇ ਤੇ ਤੁਹਾਡਾ ਬੇੜਾ ਗਰਕ ਕੀਤਾ ਆ। ਵੇਖੋ ਆਪਣੀਆਂ ਸਿਹਤਾਂ। ਓਏ ਇਹੋ ਜਿਹੀਆਂ ਗੇਮਾਂ ਖੇਡੀ ਦੀਆਂ ਹੁੰਦੀਆਂ ਵਾ ਕਿ ਦਿਮਾਗ ਦੇ ਨਾਲ ਨਾਲ ਸਰੀਰ ਦੀ ਵੀ ਐਕਸਰਸਾਈਜ਼ ਹੋਵੇ। ਚੱਲ ਉੱਠ ਕੇ ਡੰਡ ਲਾ, ਰੋਂਦਾ ਲੁੱਡੋ ਖੇਡਣ ਨੂੰ।
ਓ ਫੱਕਰ ਸਾਹਿਬ ਆ।
ਸਾਹਿਬ? ਉਹ ਸਾਹਿਬ ਤੇ ਤੁਹਾਡੇ ਨਾਲ ਤੁਰੇ ਫਿਰਨ ਡਏ ਆ।
ਇੱਧਰ ਆ, ਤੈਨੂੰ ਗੱਲ ਦੱਸੀਏ, ਤੂੰ ਕੀ ਨਿਆਣਿਆਂ ਦੇ ਭੂੰ ਕਢਾਉਣ ਡਿਆ ਵਾ?
ਗੱਲ ਸੁਣ ਲੈਨੇ ਆ, ਕੀ ਗੱਲ ਹੋ ਗਈ ਆ?
ਤੇਰੇ ਨਾਲ ਕੰਮ ਪੈ ਗਿਆ ਵਾ।
ਤੇ ਮੈਂ ਇਹਦੇ ਵਿੱਚ ਕੀ ਕਰਾਂ? ਆ ਕਾਨੂੰਨ ਤੁਹਾਡੇ ਕੋਲ ਆ, ਆ ਮਾਰੋ ਕੋਈ ਧਾਰ ਉਹਨਾਂ ਦੀ ਤੇ ਕਰ ਦਿਓ ਅੰਦਰ।
ਓ ਧਾਰ?
ਉਹ ਧਾਰ ਨਹੀਂ, ਧਾਰਾ ਹੁੰਦੀ ਆ। ਉਹ ਸਰਕਾਰ ਨੇ ਕੋਈ ਇਹੋ ਜਿਹਾ ਕਾਨੂੰਨ ਹੀ ਨਹੀਂ ਬਣਾਇਆ ਜਿਹੜਾ ਮੈਂ ਪਾਣੀ ਰੋੜ੍ਹਨ ਵਾਲਿਆਂ ਨੂੰ ਅੰਦਰ ਕਰਦਾਂ।
ਸਰਕਾਰ ਨੇ ਧਾਰਾਂ ਕਿਉਂ ਬਣਾਉਣੀ? ਉਹਨੇ ਨਹਿਰਾਂ ਚੋਂ ਬਣਾਈਆਂ ਪਾਣੀ ਵੇਚਣ ਨੂੰ।
ਓਏ ਸਰਕਾਰ ਨੂੰ ਛੱਡ ਫੱਕਰਾ, ਅਸੀਂ ਤਾਂ ਤੇਰੇ ਕੋਲ ਤਾਂ ਆਏ ਆਂ, ਸਾਨੂੰ ਕੋਈ ਦੱਸ ਸਕੀਮ।
ਉਹ ਭਾਊ, ਆਪਣੀਆਂ ਸਕੀਮਾਂ ਖਤਰਨਾਕ ਹੀ ਹੁੰਦੀਆਂ ਜੇ। ਉਹ ਕੱਲ੍ਹ ਨੂੰ ਕੋਈ ਮਰ ਮੁਰ ਗਿਆ ਨਾ ਤੇ ਆਪਣਾ ਜੁੰਮਾ ਹੋਸ਼ ਪੋਸ਼ ਜੇ।
ਉਹ ਕੋਈ ਗੱਲ ਨਹੀਂ, ਮਰ ਜੂਗਾ ਤੇ ਜਿਹੜੇ ਪਾਣੀ ਬਰਬਾਦ ਕਰਦੇ ਇਹੋ ਜਿਹੇ ਤੇ ਮਰ ਹੀ ਜਾਣੇ ਚਾਹੀਦੇ ਆ।
ਤੇ ਕੋਈ ਗੱਲ ਨਹੀਂ, ਪਾ ਲਓ ਫਿਰ ਮਤਾ।
ਤੇ ਕੋਈ ਨਹੀਂ, ਮਤਾ ਪਾ ਲੈਨੇ ਆਂ, ਮਤਾ ਵੀ ਸਰਪੰਚ ਹੋਣਾਂ ਹੀ ਪਾਉਣਾ।
ਉਹ ਮਤਾ ਤੇ ਪਾ ਲਾਂਗੇ, ਪਰ ਮੈਂ ਕਹਿੰਦਾ ਇੱਕ ਵਾਰੀ ਪਿਆਰ ਨਾਲ ਸਮਝਾ ਕੇ ਵੇਖ ਲਈਏ, ਕੀ ਪਤਾ ਮੰਨ ਹੀ ਜਾਣ।
ਓਏ ਫੱਕਰਾ, ਅਸੀਂ ਤੇ ਬੜੀ ਵਾਰ ਸਮਝਾ ਲਿਆ ਈ। ਚੱਲ ਜੇ ਤੂੰ ਕਹਿਣਾ ਤੇ ਇੱਕ ਵਾਰ ਫੇਰ ਸਮਝਾ ਕੇ ਵੇਖ ਲੈਨੇ ਆਂ।
ਓਏ ਆ ਜਾਓ, ਚੱਲ ਜਾਂਦੇ ਆਂ ਇੱਕ ਵਾਰੀ।
ਓ ਸੇਵਕ ਸਿਆਂ।
ਉਹ ਕਿਹੜਾ ਓਏ?
ਓ ਕਿਹੜਾ? ਓ ਤੈਨੂੰ ਦੀਂਹਦਾ ਨਹੀਂ, ਥਾਣੇਦਾਰ ਸਾਹਿਬ ਆਏ ਆ।
ਤੇ ਮੈਂ ਕੀ ਕਰਾਂ ਥਾਣੇਦਾਰ ਨੂੰ? ਮੇਰਾ ਤਾਂ ਆਪ ਡੈਡੀ ਮੈਨੂੰ ਥਾਣੇਦਾਰ ਆਂਹਦਾ।
ਉਹ ਸਰਪੰਚ ਸਾਹਿਬ ਆਏ ਆ, ਕੋਈ ਕਦਰ ਕਰ।
ਅਸੀਂ ਕੀ ਕਰੀਏ, ਸਰਪੰਚ ਆਇਆ ਤੇ ਸਾਨੂੰ ਤਾਂ ਆਪ ਸਾਡਾ ਡੈਡੀ ਸਰਪੰਚ ਆਂਹਦਾ।
ਓ ਤੇਰਾ ਡੈਡੀ ਸਾਰਾ ਕੁਝ ਤੈਨੂੰ ਹੀ ਕਹਿੰਦਾ, ਓ ਕਿਸੇ ਹੋਰ ਨੂੰ ਵੀ ਕੁਝ ਕਹਿੰਦਾ ਹੈ ਕਿ ਨਹੀਂ?
ਓ ਮਾਰੋ ਇਹਦੇ ਡੈਡੀ ਨੂੰ ਆਵਾਜ਼, ਉਹਨੂੰ ਕਹਿ ਆ ਕੇ ਸੈੱਲ ਕੱਢੇ ਬਾਵੇ ਜਿਹੇ ਚੋਂ।
ਉਹ ਕੌਣ ਆ?
ਉਹ ਤੈਨੂੰ ਕਿਹਾ ਸੈੱਲ ਕੱਢ, ਤੂੰ ਅੱਖਾਂ ਕੱਢੀ ਜਾਣ ਡਿਆ ਵਾਂ।
ਪਾਣੀ ਡੋਲਾਂ ਤੇ ਝਾੜੂ ਮਾਰਾਂ, ਮੇਰੇ ਘਰ ਆਈਆਂ ਸਰਕਾਰਾਂ।
ਉਹ ਬੱਸ ਕਰ, ਸਾਈਂ ਜ਼ਹੂਰ ਆ ਗਿਆ ਵਾ ਤੇਰੇ ਘਰ। ਇੱਕ ਤੇ ਗੱਲ ਗੱਲ ਤੇ ਤੂੰ ਪਾਣੀ ਬੜਾ ਡੋਲਦਾ ਵਾ।
ਤੇ ਡੋਲੀਏ ਨਾ, 50,000 ਖਰਚਿਆ ਮੱਛੀ ਮੋਟਰ ਤੇ।
ਚੱਲ, 50,000 ਲਾਇਆ ਮੱਛੀ।
ਆ ਜਾਓ, ਤੁਹਾਨੂੰ ਜਲ ਪਾਣੀ ਛਕਾਈਏ।
ਓਏ ਆ ਜਾ, ਰਹਿਣ ਦੇ ਪਾਣੀ ਨੂੰ। ਓ ਘੁੱਕਿਆ, ਜਾ ਤੂੰ ਚਿੱਟੇ ਨੂੰ ਇੱਥੇ ਆਵਾਜ਼ ਮਾਰ ਲਿਆ।
ਉਹ ਆ ਜਾਊਗਾ ਇੱਥੇ?
ਓਏ ਆ ਜਾਊਗਾ, ਜਾ ਕੇ ਉਹਨੂੰ ਨਾਂ ਲੈ ਦੀਂ।
ਲਓ ਭਾਊ, ਪੀਓ ਪਾਣੀ।
ਓ ਕੋਈ ਨਹੀਂ, ਇਹਦੀ ਕੀ ਲੋੜ ਸੀ?
ਭਾਊ, ਬੜੀ ਸਿਕਿਉਰਿਟੀ ਚੁੱਕੀ ਫਿਰਦਾ, ਕੀ ਗੱਲ, ਵੋਟਾਂ 'ਚ ਖਲੋਤਾ ਵਾਂ?
ਓ ਵੋਟਾਂ ਬੂਟਾਂ 'ਚ ਕੀ ਖਲੋਣਾ ਵਾ, ਆ ਬਸ ਤੁਹਾਡੇ ਵੱਲ ਹੀ ਆਏ ਆ ਕੰਮ ਜਿਹਾ।
ਕੀ ਕੰਮ ਪੈ ਗਿਆ?
ਆ ਯਾਰ, ਮੈਨੂੰ ਇਹ ਗੱਲ ਦੱਸ ਵੀ ਤੁਸੀਂ ਇੰਨਾ ਪਾਣੀ ਕਿਉਂ ਰੋੜ੍ਹਦੇ ਜੇ?
ਬਸ ਭਾਊ ਜੀ, ਸਾਡਾ ਡੁੱਲਦਾ ਅਸੀਂ ਡੋਲ੍ਹਦੇ ਆਂ, ਥੁੱਕ ਮੁੱਕ ਜਾਂਦਾ ਪੈਸੇ ਗਿਣਦਿਆਂ, ਇੰਨੇ ਪੈਸੇ ਲਾਏ ਇਹਦੇ ਤੇ। ਹੁਣ ਤੇ ਬਸ ਸਵਾਦ ਹੀ ਲੈਣ ਡੇ ਆਂ, ਕਦੀ ਸੁੱਚ ਤਾਂਹ ਤੇ ਕਦੀ ਠਾਂਹ।
ਓ ਤੂੰ ਤੇ ਸਵਾਦ ਲੈਣ ਡਿਆ ਵਾ, ਪਰ ਪਾਣੀ ਦੀ ਬਰਬਾਦੀ ਤੇ ਹੋਣ ਡਈ ਆ ਨਾ।
ਡੈਡੀਆ, ਸ਼ਰੀਕ ਵੀ ਆ ਗਏ, ਕੋਠੇ ਤੇ ਚੜ੍ਹ ਕੇ ਚਲਾਵਾਂ ਰੋੜੇ?
ਚਲਾ ਹਾਂ ਰੋੜੇ, ਰੋੜੇ ਜਿੱਡਾ ਤੇ ਤੂੰ ਆਪ ਆ।
ਓ ਤੂੰ ਤੇ ਦਲੀਪ ਸੋਹਣਾ ਵਾ, ਜੇ ਉਹ ਰੋੜੇ ਜਿੱਡਾ ਵਾ ਤੇ। ਓ ਨਿਕਲ ਜਾ ਇੱਥੋਂ ਬਹਿ ਬਹਿ ਕੇ, ਤੁਹਾਡਾ ਨਹੀਂ ਨਿਆਣਿਆਂ ਦਾ ਇੱਥੇ ਕੋਈ ਵੀ ਕੰਮ। ਚੱਲ ਬਈ।
ਇਸੇ ਕਰਕੇ ਮੈਂ ਇਹਨਾਂ ਘਰੇ ਪੈਰ ਨਹੀਂ ਪਾਉਂਦਾ।
ਨਾ ਪਾਉਂਦਾ ਪੈਰ, ਹੁਣ ਪੈਰ ਸਿਰ ਤੇ ਰੱਖ ਕੇ ਆਇਆ ਵਾਂ।
ਤੇਰਾ ਕਰਕੇ ਨਹੀਂ ਆਇਆ ਮੈਂ, ਇਹਨਾਂ ਦਾ ਕਰਕੇ ਆਇਆ ਵਾਂ।
ਓ ਜਾ ਓ ਜਾ, ਮੈਨੂੰ ਵੀ ਐਡਾ ਸ਼ੌਂਕ ਨਹੀਂ ਤੇਰੇ ਦਰਸ਼ਨ ਕਰਨ ਦਾ। ਜਾ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ।
ਬਹੁਤਾ ਦੂਰ ਕਰਨਾ ਨਾ ਤੇ ਦੂਰ والے ਚਸ਼ਮੇ ਲਗਾ ਲਾ।
ਓ ਬਹਿ ਜਾ ਓਏ ਇੱਥੇ ਚਸ਼ਮੇ ਬਦਬੂਰ। ਓ ਮੈਨੂੰ ਤੇ ਤੁਹਾਡੀ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੀ ਲੜਾਈ ਕਿਹੜੀ ਗੱਲ ਦੀ ਆ। ਓ ਮੈਨੂੰ ਲੱਗਦਾ ਇਸੇ ਕਰਕੇ ਜਦੋਂ ਜਦੀ ਪਾਣੀ ਰੋੜਦੇ ਆ।
ਓਏ ਅਸੀਂ ਨਹੀਂ ਰੋੜਦੇ, ਇਹੋ ਹੀ ਰੋੜਦਾ ਵਾ। ਜਿੱਦਣ ਦੀ ਇਹਨੇ ਮੋਟਰ ਲਵਾਈ, ਉਦੋਂ ਦੇ ਇਹਦੇ ਪੈਰ ਨਹੀਂ ਭੁੰਜੇ ਲੱਗਣ ਡਏ।
ਤੇ ਡੋਲੀਏ ਨਾ, ਥਾਂ ਨਹੀਂ ਸੁੱਚਾ ਕਰਨਾ। ਅਸੀਂ ਗੁਰੂ ਪੀਰ ਨੂੰ ਮੰਨਣ ਵਾਲੇ ਬੰਦੇ ਆ।
ਅਸੀਂ ਨਹੀਂ ਮੰਨਦੇ ਗੁਰੂ ਪੀਰ ਨੂੰ, ਅਸੀਂ ਵੀ ਗੁਰੂ ਪੀਰ ਨੂੰ ਮੰਨਣ ਵਾਲੇ ਆ।
ਤੂੰ ਕਿਹੜੇ ਗੁਰੂ ਪੀਰ ਨੂੰ ਮੰਨਦਾ?
ਮੈਂ ਵੱਡੇ ਨੂੰ ਮੰਨਦਾ, ਤੇ ਤੂੰ ਕਿਹਨੂੰ ਮੰਨਦਾ?
ਮੈਂ ਨਿੱਕੇ ਨੂੰ।
ਓ ਮੈਂ ਫਿਰ ਸਮੁੰਦਰ ਜੇ ਨੂੰ ਮੰਨਦਾ ਜੇ। ਓ ਇੱਥੇ ਸਾਰੇ ਗੁਰੂ ਪੀਰ ਨੂੰ ਮੰਨਣ ਵਾਲੇ ਆ। ਓ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਕਿਹੜਾ ਗੁਰੂ ਪੀਰ ਕਹਿੰਦਾ ਵੀ ਪਾਣੀ ਦੀ ਬਰਬਾਦੀ ਕਰੋ।
ਨਹੀਂ, ਗੁਰੂ ਪੀਰ ਤੇ ਨਹੀਂ ਕਹਿੰਦਾ, ਅਸੀਂ ਤੇ ਮੋਟਰ ਜੀ ਰਵੀ ਕਰਨ ਡੇ ਸੀ।
ਓਏ 2 ਮਹੀਨੇ ਹੋ ਗਏ, ਤੁਹਾਡੀ ਅਜੇ ਮੋਟਰ ਨਹੀਂ ਰਵੀ ਆਈ। ਓ ਤੁਹਾਡੀ ਮੋਟਰ ਦੇ ਚੱਕਰ 'ਚ ਸਾਰਾ ਪਿੰਡ ਰਵਾ ਚੱਲਿਆ।
ਉਹ ਮੇਰੇ ਕਹੇ ਦਾ ਹੀ ਮਾਣ ਤਾਣ ਰੱਖ ਲੈਂਦੇ। ਉਹ ਕਿੱਡਾ ਬੁਰਾ ਲੱਗਦਾ ਜਦੋਂ ਪਿੰਡ 'ਚ ਕੋਈ ਮਿਲਣ ਗਿਲਣ ਆਉਂਦਾ। ਉਹ ਮੈਂ ਪਿੰਡ ਦਾ ਅਫਸਰ ਬੰਦਾ ਤੇ ਮੇਰੇ ਪਿੰਡ 'ਚ ਚਿੱਕੜ ਤੇ ਗਾਰਾ। ਉਹ ਮੇਰਾ ਤੇ ਜੀ ਕਰਦਾ ਮੈਂ ਪਿੰਡ ਛੱਡ ਕੇ ਸ਼ਹਿਰ ਹੀ ਚੱਲ ਜਾਂ।
ਉਹ ਜੇ ਗਲੀਆਂ 'ਚ ਗਾਰਾ, ਇਹਦੇ 'ਚ ਸਾਡਾ ਕੀ ਕਸੂਰ ਆ? ਇਹਦੇ ਬਾਰੇ ਪੰਚਾਇਤ ਸੋਚੇਗੀ।
ਸੁਣਦਾ ਕੀ ਕਿਹਾ ਸੀ ਤੈਨੂੰ?
ਉਹ ਛੱਡੋ ਤੁਸੀਂ ਇਹਨਾਂ ਗੱਲਾਂ ਨੂੰ, ਜਿਹੜਾ ਕੰਮ ਕਰਨਾ ਹੈ ਨਾ ਉਹੋ ਹੀ ਕਰੋ।
ਉਹ ਦੱਸੀਏ ਫਿਰ ਇਹਨਾਂ ਨੂੰ ਜਿਹੜੇ ਕੰਮ ਆਏ ਹਾਂ।
ਦੱਸੋਗੇ?
ਓਏ ਅਸੀਂ ਤੇ ਤੁਹਾਡੇ ਵੱਲ ਤਦ ਕਰਕੇ ਆਏ ਹਾਂ, ਪਾਣੀ ਪੂਣੀ ਨੂੰ ਛੱਡੋ, ਉਰੇ ਆਓ।